ਹਾਂਜੀ ਹਾਂਜੀ। ਨਹੀਂ, ਮਾੜੀ ਜਿਹਾ ਹੈ, ਮੈਂ ਨਹੀਂ ਕਰਨਾ ਜੀ।
Calling is not answering.
ਆਪਣਾ ਪੇਸ਼ਾ ਦੱਸੋ, ਕੀ ਕਰਦੇ?
ਮੇਰਾ ਨਾਮ ਸਰਬਪ੍ਰੀਤ ਕੌਰ ਆ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਜੌਬ ਕਰ ਰਹੀ ਹਾਂ।
ਅੱਛਾ, ਤੁਹਾਡੇ ਨਾਲ ਕਿਹੜੀ ਠੱਗੀ ਹੋਈ ਤੇ ਕਿਸ ਤਰੀਕੇ ਨਾਲ ਹੋਈ, ਵਿਸਥਾਰ ਵਿੱਚ?
ਅ, ਮੇਰੇ ਨਾਲ ਬਾਈਜੂ ਕੰਪਨੀ ਵੱਲੋਂ ਜਿਹੜੇ ਫਰਾਡ ਸੀਗੇ, ਉਹਨਾਂ ਦੀ ਮੈਨੂੰ ਐਡਵਰਟਾਈਜ਼ਮੈਂਟ ਦੇ ਥਰੂ, ਉਹਨਾਂ ਦੀ ਕਾਲ ਦੇ ਥਰੂ, ਉਹਨਾਂ ਨੇ ਮੇਰੇ ਤੋਂ ਕੁਝ ਇੰਸਟਾਲਮੈਂਟਸ ਦੇ ਵਿੱਚ ਪੈਸੇ ਜਿਹੜੇ ਸੀਗੇ ਉਹਨਾਂ ਨੇ ਮੇਰੇ ਤੋਂ ਲਏ, ਜਿਹੜੇ ਉਹਨਾਂ ਜਿਹਦੇ ਵਾਸਤੇ ਉਹਨਾਂ ਨੇ ਖਾਤਾ ਪ੍ਰੋਵਾਈਡ ਕੀਤਾ ਸਾਰਾ ਕੁਝ। ਐਂਡ ਇੱਥੋਂ ਤੱਕ ਕਿ ਉਹਨਾਂ ਨੇ I D, fake I D cards ਵੀ ਬਣਾਏ ਹੋਏ ਸੀ, ਜਿਹੜੇ ਕਿ ਸੇਮ ਬਾਈਜੂ ਐਪ ਜਿਹੜੀ ਹੈ ਉਹਦੇ ਵਾਂਗੂ ਹੀ ਸੀਗੇ।
ਅੱਛਾ, ਤੁਸੀਂ ਉਹਨਾਂ ਦੀ ਰੇਂਜ ਵਿੱਚ ਆਏ ਕਿਸ ਤਰ੍ਹਾਂ? ਉਹਨਾਂ ਨੇ ਤੁਹਾਨੂੰ ਆਪ ਕੰਟੈਕਟ ਕੀਤਾ ਜਾਂ ਤੁਸੀਂ ਉਹਨਾਂ ਨਾਲ ਕੰਟੈਕਟ ਕੀਤਾ, ਕਿਸ ਤਰ੍ਹਾਂ?
ਉਹਨਾਂ ਦਾ ਐਡਵਰਟਾਈਜ਼ਮੈਂਟ ਜਿਹੜੀ ਹੈ ਉਹ YouTube ਤੇ, Instagram ਤੇ, Facebook ਤੇ ਐਵੇਂ ਦੀਆਂ ਸ਼ੋਅ ਹੁੰਦੀਆਂ ਰਹਿੰਦੀਆਂ, ਤੇ ਇਹ ਜਿਹੜੀ ਐਪ ਹੈ ਇਹ ਵੀ YouTube ਤੇ ਸ਼ੋਅ ਹੋ ਰਹੀ ਸੀਗੀ। ਤੇ ਜਦੋਂ ਹੀ ਉਹ ਐਪ ਤੇ ਆਟੋਮੈਟਿਕ ਆਟੋਮੈਟਿਕਲੀ ਕਲਿੱਕ ਹੋਇਆ, ਆਪੇ ਹੀ ਕਲਿੱਕ ਹੋਇਆ, ਜਿਵੇਂ ਐਪ ਖੁੱਲ ਜਾਂਦੀ ਹੈ ਕਈ ਵਾਰੀ ਕੋਈ ਵੀ ਐਪ, ਤੇ ਉਦੋਂ ਉਹ WhatsApp ਤੇ ਟ੍ਰਾਂਸਫਰ ਹੋ ਕੇ ਉਹ ਇੱਕ ਨੰਬਰ ਦੇ ਥਰੂ ਉਹਨਾਂ ਨੂੰ ਮੈਸੇਜ ਸੈਂਡ ਹੋ ਗਿਆ ਕਿ "Give me more information regarding this." ਉਸ ਤੋਂ ਬਾਅਦ ਉਹਨਾਂ ਨੇ ਉਹਦੇ ਰਿਗਾਰਡਿੰਗ ਹੋਰ ਇਨਫੋਰਮੇਸ਼ਨ WhatsApp ਤੇ ਭੇਜਣੀ ਸ਼ੁਰੂ ਕਰ ਦਿੱਤੀ।
ਹਮ।
ਜੀ।
ਤਾਂ ਕਿੰਨੇ ਦੀ ਠੱਗੀ ਕੁੱਲ ਹੋਈ ਤੁਹਾਡੇ ਨਾਲ? ਕਿਸ ਤਰ੍ਹਾਂ, ਕਿੰਨੀ ਕਿੰਨੀ ਕਰਕੇ ਹੋਈ?
ਅ, ਪਹਿਲਾਂ ਤੇ ਉਹਨਾਂ ਨੇ ਇੱਕੀ ਸੌ ਰੁਪਇਆ ਲਿਆ ਸੀਗਾ, ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਰਜਿਸਟ੍ਰੇਸ਼ਨ ਵਾਸਤੇ ਲੈ ਰਹੇ ਹਾਂ, ਤੇ ਉਹਨਾਂ ਉਹਦੇ ਵਿੱਚੋਂ ਸੌ ਰੁਪਏ ਜਿਹੜੇ ਆ ਉਹ ਡਿਡਕਟ ਕੀਤੇ ਜਾਣਗੇ ਤੇ ਅੱ- ਜਿਹੜੇ ਬਾਕੀ ਦੋ ਹਜ਼ਾਰ ਆ ਉਹ ਤੁਹਾਨੂੰ ਅਕਾਊਂਟ ਵਿੱਚ ਤੁਹਾਡਾ ਸਾਰਾ ਪ੍ਰੋਸੈਸ ਖਤਮ ਹੋਣ ਤੋਂ ਬਾਅਦ ਤੁਹਾਨੂੰ ਮਿਲ ਜਾਏਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੰਸ਼ੋਰੈਂਸ ਕੰਪਨੀ ਵੱਲੋਂ ਹੀ ਆਪਣੇ ਹੀ ਜਾਂ ਫਿਰ ਕਿਸੇ ਬੰਦੇ ਨੂੰ ਜਾਂ ਕਿਹਾ ਹੋਏਗਾ ਜਿਹੜਾ ਕਿ ਇੰਸ਼ੋਰੈਂਸ ਕੰਪਨੀ ਵੱਲੋਂ ਗੱਲ ਕਰਦਾ ਸੀ, ਤੇ ਉਹਨੇ ਵੀ ਸੇਮ ਐਵੇਂ ਹੀ ਇੰਸ਼ੋਰੈਂਸ ਕੰਪਨੀ ਦੇ ਨਾਮ ਤੇ ਕਿ ਉਹ ਗੈਜਟਸ ਪ੍ਰੋਵਾਈਡ ਕਰਦੇ ਆ ਸਾਰਾ ਕੁਝ ਔਨਲਾਈਨ ਟਿਊਟਰਿੰਗ ਵਾਸਤੇ, ਕੰਪਿਊਟਰ ਵਗੈਰਾ, ਤੇ ਉਹਦੇ ਵਾਸਤੇ ਜਿਹੜਾ ਕੋਰੀਅਰ ਹੈ ਉਹ ਬੈਂਗਲੌਰ ਤੋਂ ਇੱਥੇ ਆਏਗਾ ਤੇ ਉਹਦੇ ਵਿੱਚ ਤੁਹਾਨੂੰ ਬਾਰਾਂ ਹਜ਼ਾਰ ਛੇ ਸੌ ਪੰਜਾਹ ਕੁਝ ਇੱਦਾਂ ਉਹਦੀ ਜਿਹੜੀ ਇੰਸ਼ੋਰੈਂਸ ਕਰਵਾਉਣੀ ਪਏਗੀ ਦੋ ਸਾਲ ਦੀ, ਜਿਹਦੇ 'ਚੋਂ ਛੇ ਸੌ ਪੰਜਾਹ ਤੇ ਤੁਹਾਡੇ ਇੰਸ਼ੋਰੈਂਸ ਦੇ ਕੱਟੇ ਜਾਣਗੇ ਤੇ ਜਿਹੜੇ ਬਾਰਾਂ ਹਜ਼ਾਰ ਹੈ ਉਹ ਸਾਰਾ ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਵਾਪਿਸ ਆਏਗਾ।
ਹਮ। ਇਸੇ ਤਰੀਕੇ ਨਾਲ ਕਿੰਨੀਆਂ ਠੱਗੀਆਂ ਹੋਈਆਂ? ਕਿੰਨੀ ਵਾਰੀ ਤੁਹਾਡੇ ਪੈਸੇ?
ਇਸ ਤਰੀਕੇ ਨਾਲ ਚਾਰ ਵਾਰੀ ਐਵੇਂ ਹੋਇਆ।
ਕੁੱਲ ਕਿੰਨੇ ਪੈਸੇ?
ਨੱਬੇ ਹਜ਼ਾਰ ਦੇ ਲਾਗੇ।
ਨੱਬੇ।
ਜੀ।
ਜਿਹੜੀ ਕੰਪਨੀ ਨੇ ਠੱਗੀ ਮਾਰੀ ਹੈ, ਕੀ ਉਹ ਜਿਹੜੀ ਜੈਨੂਅਨ ਕੰਪਨੀ ਹੈਗੀ, ਕੀ ਉਹਦੇ ਨਾਲ ਕੰਟੈਕਟ ਕੀਤਾ ਹੈ? ਤੁਸੀਂ ਦੱਸਿਆ ਉਹਨਾਂ ਨੂੰ ਵੀ ਤੁਹਾਡੇ ਨਾਲ ਵੀ ਕੋਈ ਠੱਗੀ ਹੋਈ?
ਜੀ, ਮੈਂ ਬਾਈਜੂ ਲਰਨਿੰਗ ਜਿਹੜੀ ਕੰਪਨੀ ਹੈ ਉਹਨੂੰ ਇਨਫੋਰਮ ਕੀਤਾ ਸੀ। ਉਹਨਾਂ ਨੇ ਕਾਲ ਸੈਂਟਰ 'ਤੇ ਇਨਫੋਰਮ ਕੀਤਾ ਅਤੇ ਫਿਰ ਉਹਨਾਂ ਨੇ ਇੱਕ ਬਕਾਇਦਾ ਮੈਨੂੰ ਈਮੇਲਸ 'ਤੇ ਮੇਰਾ ਜਿਹੜੀ ਸਾਰੀ ਚੈਟ ਹੋਈ ਹੈ WhatsApp 'ਤੇ ਉਹ ਨੰਬਰ ਦੇ, ਉਹ ਸਾਰੀ ਚੈਟ ਦੀ ਸਕਰੀਨਸ਼ੋਟਸ ਲੈ ਲਏ ਸੀਗੇ ਅਤੇ ਉਹਨਾਂ ਨੇ ਮੈਨੂੰ ਕੰਪਲੇਂਟ ਨੰਬਰ ਵੀ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਹੈੱਡ ਆਫਿਸ ਜ਼ਰੂਰ ਇਸ ਬਾਰੇ ਗੱਲ ਕਰਾਂਗੇ, ਕਿ ਇਹਦਾ ਜ਼ਿਕਰ ਕਰਾਂਗੇ ਕਿ ਐਵੇਂ ਚੱਲ ਰਿਹਾ ਹੈਗਾ।
ਅੱਛਾ, ਤੁਹਾਨੂੰ ਉਹਨੇ ਲਾਲਚ ਕੀ ਦਿੱਤਾ ਸੀ ਵੀ ਕਿਸ ਤਰੀਕੇ ਤੁਸੀਂ ਕੀ ਸੋਚਿਆ ਸੀ ਵੀ ਮੈਨੂੰ ਕਿੰਨੇ ਪੈਸੇ ਆਣੇ ਸ਼ੁਰੂ ਹੋ ਜਾਣਗੇ ਮਹੀਨੇ ਦੇ? ਉਹਨਾਂ ਨੇ ਕੀ ਲਾਲਚ ਕੀਤਾ?
ਉਹਨਾਂ ਨੇ ਔਨਲਾਈਨ ਦਾ ਇਹ ਦੱਸਿਆ ਸੀਗਾ ਕਿ ਜਦੋਂ ਤੁਸੀਂ ਔਨਲਾਈਨ ਟੀਚਿੰਗ ਕਰਦੇ ਹੋ, ਔਨਲਾਈਨ ਟੀਚਿੰਗ ਦੇ ਵਿੱਚ ਤੁਹਾਨੂੰ ਪੰਦਰਾਂ ਬੱਚੇ ਇੱਕ ਟਾਈਮ 'ਤੇ ਇੱਕ ਘੰਟੇ ਦੇ ਪੜ੍ਹਾਉਣੇ ਆ, ਜਿਹੜੇ ਪੰਦਰਾਂ ਬੱਚੇ ਇੱਕੋ ਕਲਾਸ ਦੇ ਇੱਕੋ ਸਬਜੈਕਟ 'ਤੇ ਹੋਣਗੇ ਅਤੇ ਉਹਦੇ ਵਿੱਚ ਤੁਹਾਡੀ ਜਿਹੜੀ ਸਟਾਰਟਿੰਗ ਸੈਲਰੀ ਹੋਏਗੀ ਉਹ ਥਰਟੀ ਥਾਊਸੈਂਡ ਹੋਏਗੀ ਅਤੇ ਉਸ ਤੋਂ ਬਾਅਦ ਉਹਦੇ ਵਿੱਚ ਇਨਕਰੀਮੈਂਟ ਵੀ ਹੋਈ ਜਾਏਗਾ ਜਿਵੇਂ ਜਿਵੇਂ ਬੱਚੇ ਇਨਕਰੀਜ਼ ਹੋਣਗੇ ਕਲਾਸ ਦੇ ਵਿੱਚ।
ਹਮ।
ਅਤੇ ਉਹਦੇ ਅਕੋਰਡਿੰਗ ਜਿਹੜਾ ਫਸਟ ਰਜਿਸਟ੍ਰੇਸ਼ਨ ਕਰਵਾਈ ਸੀ, ਉਹ ਜਿਹੜੀ ਰਜਿਸਟ੍ਰੇਸ਼ਨ ਦੇ ਇੱਕੀ ਸੌ ਲਏ ਸੀ ਉਹਨਾਂ ਨੇ, ਸੌ 'ਤੇ ਕੰਪਨੀ ਵਾਲਾ ਸੀਗਾ ਰਜਿਸਟ੍ਰੇਸ਼ਨ ਦੇ ਫੋਰਮ ਦੇ ਉਹਨਾਂ ਨੇ ਕਿਹਾ ਕਿ ਪੈਸੇ ਆ, ਅਤੇ ਜਿਹੜਾ ਦੋ ਹਜ਼ਾਰ ਸੀਗਾ ਉਹ ਫਸਟ ਸੈਲਰੀ ਦੇ ਨਾਲ ਕਹਿੰਦੇ ਸੀ ਆਏਗਾ, ਅਤੇ ਬਾਕੀ ਦੇ ਜਿਹੜੇ ਪੈਸੇ ਉਹਨਾਂ ਨੇ ਲਏ ਸੀਗੇ ਉਹ ਹੌਲੀ ਹੌਲੀ ਕਰਕੇ ਉਹਨਾਂ ਨੇ ਬਾਅਦ 'ਚੋਂ ਕਿਹਾ ਕਿ ਜਦੋਂ ਤੁਹਾਡਾ ਸਾਰਾ ਪ੍ਰੋਸੈਸ ਖਤਮ ਹੋ ਜਾਏਗਾ ਉਸ ਤੋਂ ਬਾਅਦ ਤੁਹਾਡੇ ਕੋਲ ਉਹ ਪੈਸੇ ਤੁਹਾਡਾ ਅਕਾਊਂਟ ਨੰਬਰ ਲੈ ਕੇ ਉਹਦੇ ਵਿੱਚ ਪਾ ਦਿੱਤੇ ਜਾਣਗੇ। ਲੇਕਿਨ ਜਦੋਂ ਲਾਸਟ ਮੈਂ ਟ੍ਰਾਂਸਫਰ ਕੀਤੇ ਜਦੋਂ ਪੈਸੇ, ਉਹਦੇ ਵਿੱਚ ਮੈਂ ਇਹ ਸਮਝ ਕੇ ਕੀਤੇ, ਮੈਨੂੰ ਕਿਤੇ ਨਾ ਕਿਤੇ ਸ਼ੱਕ ਤਾਂ ਉਹਨਾਂ 'ਤੇ ਪਈ ਸੀਗੀ, ਲੇਕਿਨ ਮੈਂ ਇਹ ਸੋਚ ਕੇ ਕੀਤੇ ਕਿ ਸ਼ਾਇਦ ਉਹ ਵਾਪਿਸ ਆ ਜਾਣਗੇ, ਕਿਉਂਕਿ ਜਿਵੇਂ ਕਈ ਵਾਰੀ ਬੰਦਾ ਕਨਫਿਊਜ਼ ਹੋ ਜਾਂਦਾ ਕਿ ਹੈ ਨਾ ਹੁਣ ਇਹ ਪੈਸੇ ਵੀ ਆਉਣਗੇ ਕਿ ਨਹੀਂ ਆਉਣਗੇ, ਅਤੇ ਉਸ ਟਾਈਮ ਵੀ ਐਵੇਂ ਹੀ ਹੋਇਆ ਅਤੇ ਮੈਨੂੰ ਸੀਗਾ ਕਿ ਸ਼ਾਇਦ ਉਹ ਵਾਪਿਸ ਆ ਜਾਣਗੇ ਜੇ ਜੇ ਇਹ ਜੈਨੂਅਨ ਹੋਇਆ ਤਾਂ।
ਹਮ। ਹਮ। ਅੱਛਾ, ਇਹਦੇ ਬਾਰੇ ਪੁਲਿਸ ਕੰਪਲੇਂਟ ਕੀਤੀ ਸੀ?
ਜੀ, ਮੈਂ ਇਹਦੇ ਬਾਰੇ ਪੁਲਿਸ ਕਮਿਸ਼ਨਰ ਨੂੰ ਵੀ ਐਪਲੀਕੇਸ਼ਨ ਲਿਖੀ ਹੈ ਅਤੇ ਉਹਦਾ ਮੈਨੂੰ ਕੰਪਲੇਂਟ ਨੰਬਰ ਵੀ ਮਿਲ ਗਿਆ ਅਤੇ ਉਹਨਾਂ ਨੇ ਐਪਲੀਕੇਸ਼ਨ ਰਿਸੀਵ ਕਰ ਲਈ।
ਲੱਗਦਾ ਰਿਜ਼ਲਟ ਮਿਲੇਗਾ ਜਲਦੀ, ਪੈਸੇ ਵਾਪਸ?
ਜੇ ਤਾਂ ਪੁਲਿਸ ਇਹ 'ਤੇ ਕਾਰਵਾਈ ਕਰੇਗੀ, ਕਿਉਂਕਿ ਅੱਜ ਕੱਲ੍ਹ ਕਾਫੀ ਫਰੋਡ ਕੇਸਿਸ ਐਵੇਂ ਦੇ ਚੱਲ ਰਹੇ ਨੇ ਐਡਵਰਟਾਈਜ਼ਮੈਂਟ ਗੇਮਸ ਦੇ ਥਰੂ ਅਤੇ ਐਪਸ ਦੇ ਥਰੂ ਵੀ, ਅਤੇ ਅਗਰ ਤਾਂ ਪੁਲਿਸ ਇਹ 'ਤੇ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰੇ ਤਾਂ ਜ਼ਰੂਰ ਮਿਲ ਜਾਣਗੇ, ਕਿਉਂਕਿ ਉਹਨਾਂ ਦਾ ਜਿਵੇਂ ਟਰੈਕ ਨੰਬ ਟਰੈਕ ਹੋ ਰਿਹਾ ਉਹਨਾਂ ਦਾ ਮੋਬਾਈਲ ਨੰਬਰ, ਉਹ ਹਾਲੇ ਤੱਕ ਉਹਨਾਂ ਦਾ ਮੋਬਾਈਲ ਨੰਬਰ ਚੱਲ ਰਿਹਾ, ਦੋ ਦਿਨ ਤਿੰਨ ਦਿਨ ਹੋ ਗਏ ਅਤੇ ਹਾਲੇ ਤੱਕ ਉਹਨਾਂ ਦਾ ਜਿਹੜਾ ਉਹ ਟਰੈਕ ਹੋ ਰਿਹਾ ਮੋਬਾਈਲ।
ਅੱਛਾ, ਅੰਮ੍ਰਿਤਸਰ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹਦੇ ਜੀ, ਜਿਸ ਤਰੀਕੇ ਨਾਲ ਠੱਗੀਆਂ ਹੋ ਰਹੀਆਂ ਲਾਸਟ ਵਾਰ?
ਜੀ, ਅ, ਬਿਲਕੁਲ ਇਹ ਲੋਕਾਂ ਨੂੰ ਇਸ ਬਾਰੇ ਸਤਰਕ ਰਹਿਣਾ ਚਾਹੀਦਾ ਹੈ ਕਿ ਐਵੇਂ ਦੀ ਐਡਵਰਟਾਈਜ਼ਮੈਂਟਸ ਨੂੰ ਚਾਹ ਕੇ ਵੀ ਤੁਸੀਂ ਵਿਜ਼ਿਟ ਨਾ ਕਰੋ, ਉਹਦੇ ਉਹ 'ਤੇ ਕਲਿੱਕ ਨਾ ਕਰੋ, ਕਿਉਂਕਿ ਅ, ਵੈਸੇ ਤੇ ਜਿਵੇਂ ਮੈਂ ਸੀਗੀ, ਮੈਂ ਵੀ ਉੱਤੇ ਕਲਿੱਕ ਨਹੀਂ ਸੀ ਕੀਤਾ, ਆਟੋਮੈਟਿਕਲੀ ਹੱਥ ਲੱਗਾ ਤੇ ਉਹ ਓਪਨ ਹੋ ਗਿਆ WhatsApp ਤੇ ਉਹਨਾਂ ਦਾ ਪੇਜ। ਲੇਕਿਨ ਤੁਹਾਨੂੰ ਇਹੋ ਜਿਹੀ ਸਾਈਟਸ ਤੇ ਵਿਜ਼ਿਟ ਹੀ ਨਹੀਂ ਕਰਨਾ ਚਾਹੀਦਾ। ਤੁਹਾਨੂੰ ਅਗਰ ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਖੁਦ ਜਾ ਕੇ ਉੱਥੇ ਉਹ ਗੱਲਬਾਤ ਕਰੋ, ਜਿਹੜੀ ਵੀ ਜੌਬ ਦੀ ਆਫਰ ਆਉਂਦੀ ਹੈ, ਜਾਂ ਫਿਰ ਕਿਤੇ ਤੁਸੀਂ ਪੜ੍ਹਨਾ ਚਾਹੁੰਦੇ ਹੋ। ਕਈ ਵਾਰੀ ਪੜ੍ਹਾਈ ਦੇ ਰਿਲੇਟਡ ਵੀ ਐਵੇਂ ਦੀਆਂ ਐਪਸ ਹੈਗੀਆਂ ਨੇ ਜਿਹੜਾ ਕਿ ਤੁਹਾਡੇ ਤੋਂ ਪੈਸੇ ਲੈ ਕੇ ਹੋਮ ਟਿਊਟਰਿੰਗ ਦੀ ਗੱਲ ਕਰਦੇ ਨੇ, ਲੇਕਿਨ ਬਾਅਦ 'ਚੋਂ ਪੈਸੇ ਲੈ ਕੇ ਗਾਇਬ ਹੋ ਜਾਂਦੇ ਨੇ। ਸੋ ਉਹਨਾਂ ਨੂੰ ਇਹੋ ਜਿਹੀ ਐਡਵਰਟਾਈਜ਼ਮੈਂਟਸ ਤੋਂ, ਇਹੋ ਜਿਹੀ ਫੇਕ ਨਿਊਜ਼ ਤੋਂ ਬਚਣਾ ਚਾਹੀਦਾ ਹੈ।